ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ ਚੜ੍ਹਦੀ ਕਲਾ ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਬੈਠੇ ਆ ਜੀ। ਦੱਖਣ ਅੱਜ ਫੜਿਆ ਵਾ ਜ਼ੋਰ ਫੇਰ ਪੂਰਾ। ਅੱਜ ਦੱਖਣ ਚੱਲਦਾ ਜ਼ੋਰ ਗਿਆ। ਕੱਲ ਥੋੜੀ ਜਿਹੀ ਹਵਾ ਘੱਟ ਚੱਲਦੀ ਸੀ। ਚੱਲਦਾ ਜਾਣੀ ਦੱਖਣੇ ਦਾ। ਵੀ ਇਹ ਦੱਖਣ ਕੱਲ 2 ਵਜੇ ਹੋ ਗਿਆ ਫਿਰ ਆਪਣਾ ਬੰਦ। ਬਸ 2 ਵਜੇ ਤੇ ਕਾਹਨੂੰ ਪੁੱਛਦੇ ਗਰਮੀ ਇਹੀ ਜੀ ਹੋਈ ਐ ਵੀ ਨਾਸ ਮਾਰਤਾ ਇੱਕ ਵਾਰ ਗਰਮੀ ਵਾਲਾ ਦਾ। ਇੰਨਾ ਉਹ ਕਰਿਆ ਇਹਨੇ, ਉਹਦੇ ਕਰਕੇ ਸੌਂਕਾ ਕੱਲ ਦਾ ਸਰੀਰ ਵੀ ਥੋੜਾ ਜਿਹਾ ਡਾਊਨ ਜਿਹਾ ਹੋਇਆ ਪਿਆ, ਜ਼ੁਕਾਮ ਜਿਹਾ ਹੋ ਗਿਆ। ਵੀ ਜ਼ੁਕਾਮ ਵੀ ਫਿਰ ਇਹ ਚੀਜ਼ ਇੱਕ ਇਹੀ ਜਿਹੀ ਹੈ, ਜਿੰਨੀ ਮਰਜ਼ੀ ਦਵਾਈ ਲੈ ਲਓ, ਫਿਰ ਜ਼ੋਰ ਲਾਉਂਦਾ ਪੂਰਾ। ਕੱਲ੍ਹ ਦੀਆਂ ਤਿੰਨ ਚਾਰ ਖੁਰਾਕਾਂ ਲੈ ਲਈਆਂ ਵੀ ਪਰ ਨਹੀਂ ਜ਼ੁਕਾਮ ਐਂ ਲੱਗਦਾ ਵੀ ਜਮਾਂ ਹੀ ਅਸਰ ਨਹੀਂ ਹੈਗਾ। ਵੀ ਇੱਕ ਜ਼ੁਕਾਮ ਵੀ ਹੋਰ ਤਰ੍ਹਾਂ ਦਾ, ਇੱਕ ਨਾ ਹੱਥ ਚੱਲੀ ਜਾਂਦੀ ਹੈ, ਇੱਕ ਬੰਦ ਜੀ ਹੈ। ਬ ਉਹਦੇ ਕਰਕੇ ਸਾਰੇ ਸਰੀਰ ਇੱਕ ਦੱਖਣ ਨੇ ਉਹ ਕਰਿਆ ਵਾ ਹੋਰ ਤਰ੍ਹਾਂ ਹੱਡ ਪੈਰ 'ਚ ਇੱਕ ਜ਼ੁਕਾਮ ਨੇ। ਇੱਕ ਬੁਖਾਰ ਦੀ ਭੱਖ ਜੀ ਹੁੰਦੀ ਹੈ, ਬੁਖਾਰ ਹੈ ਹੀ ਨਹੀਂ ਵੈਸੇ। ਵੀ ਚਲੋ ਹੁਣ ਮੋਟਰ ਬੈਠੇ ਆ, ਅੱਜ ਇੱਕ ਨਾ ਆਪਾਂ ਕੱਲ ਕੁਰਸੀ ਵਾਲਿਆਂ ਨੂੰ ਫੋਨ ਕਰਿਆ ਤਾਂ ਇੱਥੇ ਲਿਆਉਣ ਦੇ ਮੋਟਰ ਵਾਸਤੇ। ਕਈ ਵਾਰ ਫੋਨ ਕਰਿਆ ਉਹਨੂੰ ਉਹਨੂੰ ਕੰਮ ਬਾਈ ਨੂੰ ਥੋੜਾ ਜ਼ਿਆਦਾ ਤਾਂ ਕਹਿੰਦਾ ਮੈਂ ਆ ਕੇ ਕਰਦਾ ਫੋਨ, ਦੋ ਤਿੰਨ ਵਾਰ ਆ ਵੀ ਲੈਣਾ, ਅੱਠ ਭਾਜੀ ਦੀ ਕੱਲ ਉਹਨੂੰ ਵੀ ਕਈ ਪਾਸੇ ਕੰਮ ਦੀ। ਫਿਰ ਸ਼ਾਮ ਨੂੰ ਕਹਿੰਦਾ ਤਾਂ ਸ਼ਾਮ ਨੂੰ ਮੈਂ ਕਿਹਾ ਚੱਲ ਹੁਣ ਕੱਲ ਨੂੰ ਦੇਖਦੇ ਆ। ਵੀ ਹੁਣ ਇੱਕ ਪ੍ਰੋਗਰਾਮ ਹੈ ਪਿੰਡ ਦੇ ਵਿੱਚ, ਸੁਖਮਨੀ ਸਾਹਿਬ ਦਾ ਪਾਠ ਹੈ ਕਿਸੇ ਦੇ, ਉਹਨਾਂ ਦੇ ਭੋਗ ਪੈਣਾ, ਉਹਦੇ ਬਾਅਦ ਆਪਾਂ ਚੱਲਦੇ। ਬਾਈ ਦਾ ਫੋਨ ਆਇਆ ਤਾਂ ਕਹਿੰਦਾ ਵੀ ਆ ਜਾਓ, ਮੈਂ ਦੁਕਾਨ ਪਰ ਆ। ਵੀ ਲਿਆਉਂਦੇ ਜਾ ਕੇ ਬਾਕੀ ਕੁਰਸੀਆਂ ਉੱਥੇ ਦੇ ਦੇਖਦੇ ਆ ਕਿਹੀਆਂ ਜਿਹੀਆਂ ਕੁਰਸੀਆਂ। ਚਲੋ ਫੋਨ ਅਸੀਂ ਕਿਹਾ ਸੀ ਫੋਟੋ ਭੇਜ ਦਿਓ, ਫੋਟੋ ਫੂਟੋ ਤਾਂ ਆਈ ਨਹੀਂ ਸਾਡੇ ਕੋਲ। ਵੀ ਜਾ ਕੇ ਦੇਖਣੀਆਂ ਪੈਣੀਆਂ, ਸਾਢੇ ਕੁ ਤਿੰਨ ਸੌ ਰੁਪਏ ਨੂੰ ਕੁਰਸੀ ਦੱਸਦਾ ਉਹ। ਹੈ ਬੈਨ ਦੀਆਂ ਬੁਣੀਆਂ ਮੈਂ ਕਹਿੰਦਾ। ਵੀ ਆਪਣੀਆਂ ਛਾਂਟ ਕੇ ਲੈ ਜਾਓ 50 ਕੁਰਸੀਆਂ ਪੰਜਾਹ, ਪਹਿਲਾਂ ਤਾਂ 10 ਮੰਨਦਾ ਹੀ ਨਾ ਦੇਣੇ, ਕਹਿੰਦਾ ਮੇਰਾ ਸੈੱਟ ਜਿਹਾ ਬਣਾਇਆ ਵਾ ਵੀ ਜਿਹਨੇ ਲੈ ਕੇ ਜਾਣੀਆਂ ਪੰਜਾਹੇ ਦੇਣੀਆਂ ਕੁਰਸੀਆਂ। ਚਲੋ ਅਸੀਂ ਕਹੀ ਮੋਟਰ ਪਰ ਰੱਖਣ ਵਾਸਤੇ ਆਏ, ਕਿਸੇ ਟੈਂਟ ਵਾਲੇ ਬੰਦੇ ਦੀ ਕੁਹਾਇਆ ਤਾਂ ਉਹ ਕਹਿੰਦਾ ਵੀ ਕੋਈ ਨਹੀਂ, ਛਾਂਟ ਕੇ ਕਹਿੰਦਾ ਲਿਆਇਓ ਆਪਣੀਆਂ 10 ਕੁਰਸੀਆਂ। ਵੀ ਹੁਣ ਭੋਗ ਦੇ ਬਾਅਦ ਜਾਂਦੇ ਆ 12 ਕੁ ਵੱਜ ਜਾਣੇ ਤਕਰੀਬਨ ਜਾਣਿਆਂ ਨੂੰ। ਉਹਨੂੰ ਦਸ ਤਾਂ ਫੋਨ ਆ ਗਿਆ ਤਾਂ ਬਾਈ ਦਾ, ਮਹਾਂ ਵੀ ਸਾਨੂੰ ਲੱਗ ਜਾਣਾ ਘੰਟਾ ਖੰਡ ਆਉਣੇ ਨਾਲੇ। ਵੀ ਚਲੋ ਬਾਕੀ ਉੱਥੇ ਦਿਖਾਉਂਦੇ ਹੀ ਜਾ ਕੇ ਜਿਵੇਂ ਦੀ ਹੋਈਆਂ ਕੁਰਸੀਆਂ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਵੀ ਹਲੇ ਪਨੀਰੀ ਦਾ ਦੇਖਦੇ ਜੀ, ਹੁਣ ਇੱਕ ਦੋ ਦਿਨ ਹੋਰ ਕੱਢ ਦੇਣੇ ਆਹ ਥੋੜਾ ਜਿਹਾ ਮੌਸਮ ਦੋ ਕੁ ਦਿਨ ਚ ਖਰਾਬ ਦੱਸਿਆ ਵਾ, ਹਨੇਰੀ ਝੱਖੜ ਜਿਹਾ ਵਿੱਚ। ਕਿਉਂ ਫਿਰ ਇਹਦੇ ਵਿੱਚ ਪਨੀਰੀ ਬੀਜੇ ਦੇ ਇੱਕ ਵਾਰ ਆਪਾਂ ਨੇ ਬੀਜ, ਮੈਂ ਕਹਿੰਦਾ ਪਿਛਲੇ ਸਾਲ ਦੀ ਗਲਤੀ, ਪਤਾ ਨਹੀਂ ਉਹਦੇ ਪਿਛਲੇ ਸਾਲ ਦੀ ਗਲਤੀ। ਵੀ ਬੀਜੇ ਦੇ ਬਾਅਦ ਦੂਏ ਦਿਨ ਨਾਲੇ ਮੀਂਹ ਪਿਆ, ਫਿਰ ਵੀ ਗੁੱਛੇ ਜਿਹੇ ਇਕੱਠੇ ਕਰਤੇ ਤੇ। ਇਹ ਚੀਜ਼ ਤੇ ਡਰ ਲੱਗਦਾ। ਇੱਕ ਹੁਣ ਪਨੀਰੀ ਕੱਲ ਜੱਗੇ ਰਾਂ ਨੇ ਬੀਜੀ ਹੈ ਜਿਹੜੀ ਸੁੱਕੇ ਵੀ ਛਿੱਟਾ ਦੇ ਕੇ। ਮੈਨੂੰ ਫੋਨ ਵੀ ਆਇਆ ਵੀਰਾਂ ਦੇ, ਮੈਂ ਕਮੈਂਟਾਂ 'ਚ ਪੜ੍ਹਿਆ, ਉਹ ਕਹਿੰਦੇ ਵੀ ਇੱਕ ਨੇ ਬੀਜੋ ਸੁੱਕੇ ਛਿੱਟਾ ਦੇ ਕੇ ਥੋੜ੍ਹੀ ਤੰਗੜੀ ਫੇਰ ਦਿਓ। ਯਾਨੀ ਪਹਿਲਾ ਪਾਣੀ ਹੈ ਜਿਹੜਾ ਉਹ ਥੋੜ੍ਹਾ ਜਿਹਾ ਹਿਸਾਬ ਕੇ ਲਾਉਣਾ ਹੌਲੀ ਹੌਲੀ। ਵੀ ਜੇ 100 ਦਾਣਾ ਬੀਜਿਆ ਤਾਂ 100 ਵਿੱਚ ਤੇ 100 ਹੀ ਜੰਮਣਾ ਕਹਿੰਦੇ। ਵੀ ਇਹ ਜੰਮਣ 'ਚ ਬਹੁਤ ਵਧੀਆ ਰਹਿੰਦੀ ਹੈ। ਬਾਕੀ ਦੇਖੂਗੇ ਤਜਰਬਾ ਕਿ ਆਪਾਂ ਇੱਕ ਨੇ ਛਿੱਟਾ ਦੇ ਕੇ ਬੀਜਣੀ ਆ। ਵੀ ਜਿਹੜੇ ਵੀਰ ਬੀਜਦੇ ਆ ਵੀ ਮਾੜਾ ਦੱਸ ਦਿਓ ਠੀਕ ਆ ਵੀ ਹਾਂ ਵਧੀਆ ਸੁੱਕੇ ਵੀ ਛਿੱਟਾ ਦੇ ਕੇ।
ਵੀ ਬਾਅਦ ਚ ਆਪਾਂ ਨੇ ਪਾਣੀ ਲਾ ਦੇਣਾ, ਹੌਲੀ ਹੌਲੀ ਪਾਣੀ ਲਾ ਦਾਂਗੇ ਥੋੜ੍ਹਾ ਜਿਹਾ ਰੋਕ ਕੇ ਰੱਖਾਂਗੇ ਪਾਣੀ, ਵੀ ਜੇ ਆਰਾਮ ਕਰ ਜਾਵੇ, ਬੀਜ ਨਾ ਇਕੱਠਾ ਹੋਵੇ ਬਸ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। ਵੀ ਜਾਣੀ ਕਹਿੰਦੇ ਜੰਮਦਾ ਬਹੁਤ ਵਧੀਆ, ਆਪਾਂ ਛਿੱਟੇ ਵਾਲੀ ਦੇ ਵਿੱਚ ਤਾਂ ਸਮਝ ਲਓ ਵੀ ਜੇ ਆਪਾਂ ਨੇ 100 ਵਿੱਚ 60% ਦਾ ਹੁੰਦਾ 40% ਦਾ ਦਾਣਾ ਉੱਕਣੇ ਪਿਆ ਰਹਿ ਜਾਂਦਾ। ਵੀ ਚਲੋ ਠੀਕ ਹੈ ਜੀ, ਬਾਕੀ ਚੱਲਦੇ ਆ ਕੁਰਸੀਆਂ ਵਾਲੇ ਕੋਲ, ਕੁਰਸੀਆਂ ਦਿਖਾਉਂਦਾ ਤੁਹਾਨੂੰ ਜਿਵੇਂ ਦਾ ਹੈ ਪ੍ਰੋਗਰਾਮ, ਉੱਥੇ ਆਪਾਂ ਸਾਰਾ ਤੁਹਾਨੂੰ ਵੀਡੀਓ ਦਿਖਾਵਾਂਗੇ ਜੀ। ਉਹ ਬਈ ਲੱਗੇ ਹੋਏ ਮਿਸਤਰੀ। ਆਹ ਲੂਵਰ ਜਿਹੇ ਵਾਲਾ ਵੀ ਬਹੁਤ ਲੰਬਾ ਚੌੜਾ ਕੰਮ ਹੈ ਵੀ। ਮੈਂ ਕਹਿੰਦਾ ਇਹਨੂੰ ਮਹੀਨਾ ਹੀ ਹੋ ਗਿਆ ਲੱਗਣ ਨੂੰ, ਪਹਿਲਾਂ ਇਹੀ ਚੀਜ਼ਾਂ ਬਣੀਆਂ। ਇੱਕ ਥੱਲੇ ਵੱਧ ਨੂੰ ਲੱਗੇ ਬਸ। ਅੱਜ ਉੱਪਰ ਲੱਗਿਆ ਵਾ ਇੱਧਰ ਵੱਧ ਨੇ ਲਾਉਣ ਇਹ। ਪਰਲੇ ਪਾਸੇ ਦੇ। ਮਿਸਤਰੀ ਕਾ ਛੁੱਟੀਆਂ ਕਰਕੇ ਦੋ ਕੁ ਤਿੰਨ?
ਦੋ।
ਕੰਮ ਤਾਂ ਕੋਈ ਕਿਤੇ ਹੋਰ ਪਾਸੇ ਲਾਇਆ ਵਾ।
ਨਹੀਂ ਦਿੱਲੀ ਗਿਆ ਤਾ ਜੀ।
ਅੱਛਾ।
ਹੂੰ।
ਦਿੱਲੀ ਰਹਿੰਦੇ ਘਰ ਦੇ ਰਹਿੰਦੇ ਦਿੱਲੀ?
ਨਹੀਂ।
ਕਿ ਰਿਸ਼ਤੇਦਾਰੀ ਕੋਈ?
ਸਾਲਾ ਰਹਿੰਦਾ ਮੇਰਾ ਦਿੱਲੀ।
ਅੱਛਾ।
ਸਾਲਾ ਮੇਰੇ ਸੱਸ ਸਹੁਰੇ ਆਏ ਹੋਏ ਤੇ ਨਾ ਤਾਂ ਸਾਲੇ ਕੋਲ।
ਹਾਂ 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 ਹਾਂ। ਠੀਕ ਹੈ।
ਉਹ ਆਨੇ ਵਾਲੇ ਤੇ ਇੱਧਰ ਸਾਲਾ ਜੀ ਮੇਰਾ ਆਨੇ ਵਾਲਾ ਤਾ ਉਹ ਆਏ ਨਹੀਂ ਫਿਰ।
ਠੀਕ ਹੈ ਠੀਕ ਹੈ।
ਉਹ ਬਿਮਾਰ ਪੈ ਗਿਆ ਸਾਲਾ ਮੇਰਾ।
ਅੱਛਾ।
ਫਿਰ ਉਹ ਕਹਿੰਦਾ ਤੁਸੀਂ ਉਹ ਲੈ ਜਾਓ ਬੁਲਾ ਕੇ। ਫਿਰ ਮੈਂ ਗਿਆ ਮੈਂ ਬੁਲਾ ਕੇ ਲੈ ਕੇ ਆਇਆ ਉਰੇ ਨੂੰ। ਪਹਿਲੀ ਵਾਰ ਆਇਆ ਮੇਰੇ ਕੋਲ ਕਦੇ ਆਏ ਨਹੀਂ। ਨਹੀਂ ਫਰਕ ਹੈ ਜੋ ਛੋਟੀ ਜਿਹੀ ਲੱਗੀ
ਹਾਂ ਵੀ ਲਾਉਣੀ ਪੈਂਦੀ ਹੈ
ਜੁਆਇੰਟ ਫਿਰ ਅੱਗੇ ਪਿੱਛੇ ਨਹੀਂ ਹੁੰਦਾ ਨਾ।
ਅੱਛਾ।
ਜਿੱਥੇ ਲਾ ਦੋ ਉੱਥੇ ਹੀ ਰਹਿੰਦਾ ਫਿਰ ਜੁਆਇੰਟ।
ਲਓ ਬਾਈ ਫੈਵੀਕੁੱਕ ਵੀ ਲਾਉਣੀ ਪੈਂਦੀ ਹੈ ਮਹਾਂ ਫੈਵੀਕੁੱਕ ਵੀ ਲਾਉਣੀ ਪੈਂਦੀ ਹੈ
ਹੈ ਜੀ? ਜੁਆਇੰਟ ਫਿਰ ਠੀਕ ਰਹਿੰਦਾ ਨਾ, ਅੱਗੇ ਪਿੱਛੇ ਨਹੀਂ ਹੁੰਦਾ ਜੁਆਇੰਟ।
ਠੀਕ ਹੈ, ਸਮਝ ਗਿਆ।
ਜਿੱਥੇ ਜੁਆਇੰਟ ਵੱਲ ਲੱਗੀ ਉੱਥੇ ਲੱਗੀ। ਅੱਗੇ ਪਿੱਛੇ ਵੀ ਹੋ ਗਏ ਨਾ, ਫਿਰ ਵੀ ਲੱਗੇ ਅੱਗੇ ਪਿੱਛੇ ਰਹਿ ਜਾਣਾ।
ਹਾਂ ਹਾਂ। ਉਹ ਤਾਂ ਮੈਂ ਦੇਖਿਆ ਉਦੋਂ ਮੈਂ ਉਹਨੂੰ ਲੱਗ ਲੱਗਿਆ ਪੰਪ ਨੂੰ, ਮੈਂ ਪੰਪ ਤੇ ਉਂਗਲੀ ਲੱਗੀ ਉਹਦੀ ਉਂਗਲੀ ਗੱਲ ਚੜ੍ਹ ਗਈ, ਤਾਂ ਮਸੋਂ ਪੱਟੀਆਂ ਉਹਦੇ ਗੱਲ ਤੇ।
ਹਾਂ ਹਾਂ। ਨਹੀਂ।
पंद्रह पंद्रह इंच की देखिए जो पंद्रह इंच की है वो परी हुई देख पंद्रह की हो सोलह की हो पंद्रह से ज़्यादा ही हो हैं? हाँ।
ਆ ਲਾਈ ਪਏ ਮੁੰਡਿਆਂ ਨੇ ਥੱਲੇ ਇੱਧਰ। ਆਸਾ ਕੰਮ ਬਰੀਕੀ ਵਾਲਾ ਬਹੁਤ ਟਾਈਮ ਲੱਗ ਗਿਆ ਇਹਨਾਂ ਨੂੰ। ਜਿਹੜੇ ਸਟੀਲ ਦੇ ਮੋਨੇ ਤੇ ਘਸੇ ਇਹਨਾਂ ਦੇ ਵਿੱਚ ਘਸੀ ਵੀ। ਵੀ ਇਹ ਤਕਰੀਬਨ ਸਪੇਸ ਆਉਣੀ ਆ ਦੋ ਦੋ ਦੀ ਪਈ ਵੀ। ਜਿਹੜੇ ਉੱਪਰ ਦੇ। ਲੋ ਬਾਈ ਜੀ, ਆਪਾਂ ਪਹੁੰਚੇ ਹੋਏ ਆ ਪਿੰਡ ਡਹਿਰ ਦੇ ਵਿੱਚ, ਸਮਝ ਲਓ। ਵੀ Preet DJ and sound, Preet tent and catering ਦਾ ਕੰਮ। ਆਪਾਂ ਨਾ ਕੱਲ੍ਹ ਕੁਰਸੀਆਂ ਲੈ ਕੇ ਜਾਂਦੇ ਕੱਲ੍ਹ ਬਾਈ ਦਾ ਟਾਈਮ ਹੀ ਲੱਗਿਆ ਹੈਗਾ। ਵੀ ਹੁਣ ਆਪਾਂ ਲੈਣ ਆਏ ਵੇ ਜੀ ਕੁਰਸੀਆਂ ਉਰੇ। ਆਹ ਨੰਬਰ ਥੱਲੇ ਨੋਟ ਕਰ ਲਿਓ। ਨੰਬਰ ਮੈਂ ਤੁਹਾਨੂੰ ਨੋਟ ਤਾਂ ਕਰਾਉਂਦਾ ਵੀ ਇਹ ਬਾਈ ਨੇ ਸਾਰਾ ਹੀ ਸਮਾਨ ਟੈਂਟ ਦਾ ਵੇਚਣਾ। ਕਿ ਉਹ ਜਿੰਨਾ ਵੀ ਹੈਗਾ ਕਰੋਕਰੀ ਕਰੂਕਰੀ ਸਾਰਾ ਕੁਛ ਆ ਕੱਪੜਾ ਲੀੜਾ ਜਿਹੜਾ ਹੈਗਾ ਨਾ, ਸਾਰਾ ਹੀ ਟੈਂਟ ਵੇਚਣਾ ਇਹਨਾਂ ਥੱਲੇ ਮੈਟ ਮੂਟ ਆ, ਉੱਪਰ ਪਈਆਂ ਚਾਨਣੇ ਚੁੰਨਣੀਆਂ ਭਰਿਆ ਵਾ, ਇਹ ਬੋਰੇ ਭਰੇ ਵੇ। ਵੀ ਸਭ ਕੁਝ ਵੇਚਣਾ, ਕੁਰਸੀਆਂ ਵੀ ਇੱਧਰ ਪਈਆਂ, ਮੈਂ ਤੁਹਾਨੂੰ ਦਿਖਾ ਦਿੰਦਾ ਕੁਰਸੀਆਂ ਵੀ।
ਪਿੱਛੇ ਤੱਕ ਆ
ਇਹ ਆਪਣੀਆਂ ਦੁਕਾਨਾਂ ਪਾਈਆਂ ਵੀ?
ਦੁਕਾਨਾਂ ਕਿਰਾਏ ਪਰ।
ਅੱਛਾ। ਇਹ ਇਹ ਵੀ ਕੁਰਸੀਆਂ ਵੇਚਣੀਆਂ ਸਾਰੀਆਂ ਹੀ?
ਆਹੋ ਕੁਰਸੀ ਵੇਚਣੀ ਹੈ ਇਹ ਸਾਰੀ
ਅੱਛਾ। ਵੀ
ਤੇ ਇਹ ਬਾਈ ਹੋਰ ਡਿਜ਼ਾਈਨ ਦੀ ਹੈ ਉਹ ਸਿੰਪਲ ਪਹਿਲੇ ਵਾਲੀ ਹੈ ਇਹ ਗੱਦੀ ਵਾਲੀ ਹੈ।
ਹਾਂ। ਆ ਹੈਗੀ ਬਾਈ ਗੱਦੀ ਵਾਲੀ ਕੁਰਸੀ ਸਾਰੀ ਉਹ।
ਕਿੰਨੀ ਕਾ ਜੀ ਇਹ?
ਡੇਢ ਸੌ ਕੁਰਸੀ ਆ ਵੇਚਣੀ ਆਪਾਂ ਨੂੰ।
ਗੱਦੇ ਵਾਲੀ
ਬਾਕੀ ਆਹ ਬੈਦ ਵਾਲੇ ਆ, ਅਸੀਂ ਲਿਜਾਣੀਆਂ ਜੀ ਆਹ ਕੁਰਸੀਆਂ ਕਿ ਸਾਡੇ ਕੋਲ ਮੀਂਹ ਕਣੀ ਚ ਬਾਹਰ ਰਹਿ ਜਾਂਦੀਆਂ। ਫੇਰ ਚੱਕਰ ਨਹੀਂ ਸਾਨੂੰ ਕੋਈ ਹੈਗਾ ਇਹਨਾਂ। ਬਾਕੀ ਵੇਚਣਾ ਸਮਾਨ ਸਾਰਾ ਹੀ ਹੈ ਜੀ ਤੁਸੀਂ?
ਕੁਰਸੀ ਵੇਚਣੀ ਆ ਤੇ ਪੰਡਾਲ ਵੇਚਣਾ।
ਹਾਂ। ਅੱਛਾ।
ਦੋ
ਕੱਪੜੇ ਸੀਲਿੰਗ ਹੈ ਜੀ ਕਣਾ ਪੁਰਾਣੀ।
ਠੀਕ ਹੈ ਠੀਕ ਹੈ। ਕਿੰਨਾ ਕੁ ਟੈਂਟ ਕਿੰਨੇ ਦਾ ਪੰਡਾਲ ਉਹ?
ਪੰਡਾਲ ਹੋਣੀ ਆ 12 ਸੀਲਿੰਗਾਂ।
12 ਸੀਲਿੰਗਾਂ।
12 ਸੀਲਿੰਗਾਂ ਤੇ 30 ਕੁ ਪਰਦੇ।
ਠੀਕ ਪੜਦੇ ਆ।
ਦੋ ਢਾਈ ਸੌ ਕੁਰਸੀ ਕਵਰ।
ਇਹਨਾਂ ਦੇ ਉੱਪਰ ਪੈਣੇ ਵਾਲੇ।
ਠੀਕ ਹੈ।
ਇਹਦਾ ਕੱਪੜਾ ਟੇਬਲ ਇਹਦਾ ਕੁਰਸੀ ਦਾ।
ਹਾਂ ਹਾਂ।
ਗੋਲ ਟੇਬਲ
ਬਾਈ ਆਹ ਕੁਰਸੀ ਨੂੰ ਪੈਂਦਾ ਉਹ ਕਵਰ ਕਵਰ ਜਿਹੜਾ ਪੈਂਦਾ ਹੈ ਹਰੇ ਹਰੇ ਕਵਰ
ਕਵਰ ਹਰੇਕ ਵਾਰ ਪੈ ਜਾਂਦਾ ਉਹ ਤਾਂ ਹਾਂ ਕਵਰ ਜਿਹੜੀ ਮਰਜ਼ੀ ਪਵਾ ਲਵੇ ਚੌਰਸ ਕੁਰਸੀ ਦਾ ਕਵਰ ਹੈ ਜਿਹੜੀ ਮਰਜ਼ੀ ਪਵਾ ਜਾਵੇ
ਕਵਰ ਤਾਂ ਹਰੇਕ ਕੋ ਪੈ ਜਾਣਾ। ਕੁਰਸੀ ਕਿੰਨੀ 250
ਕੁਰਸੀ ਆਪਾਂ 150 ਵੇਚਣੀ ਹੈ ਜੀ।
150 ਕੁਰਸੀ ਬਾਈ ਵੇਚਣੀ 150 150 ਬਾਕੀ ਬਾਈ ਨੂੰ ਤਾਂ ਜਿਹੜੀਆਂ ਸੀਲਿੰਗਾਂ ਉਹ ਵੇਚਣੀਆਂ।
ਆ ਵਧੀਆ ਬਾਈ ਐਂ ਦਾ ਬਾਈ ਵਾਲੀ ਪਈ ਇਹਦੀ
ਉਹ ਵੇਚਤੀਆਂ ਆਪਾਂ ਨੇ ਪਰਲੇ ਤਾਂ ਵੇਚਤੀਆਂ।
ਅੱਛਾ।
ਅੱਛਾ ਵਿਕ ਗਈ ਆਓ
ਹਾਂ ਥੋੜੀ ਵੇਚਤੀ।
ਠੀਕ ਹੈ।
150 ਕੁਰਸੀ ਆ ਵੇਚਣ ਤੇ ਪਈ ਆ। ਮੈਟ ਮੈਟਾਂ ਦੇ ਰੋਲ ਪਏ ਆ ਵੇਚਣ ਨੂੰ।
ਹੂੰ।
ਕਿੱਥੇ ਕੁ ਪਏ ਉਹ?
ਮੈਟ ਤਾਂ ਆ ਵੀ ਪਿਆ।
ਆਹ ਮੈਟ ਆ ਬਾਈ।
ਦੋ ਕੰਮ ਲੱਗੇ ਹੋਏ ਮੈਟ ਨਾਲ ਦੋ ਤਿੰਨ ਕੰਮ ਲੱਗੇ ਹੋਏ ਆ।
ਠੀਕ ਹੈ।
ਇਹ ਕਿੰਨੇ ਆ ਜੀ ਮੈਟ?
ਤੇ ਬਾਕੀ ਹੈ?
ਕਿੰਨੇ ਕੁ ਮੈਟ?
ਇਹ 50 ਮੈਟ।
ਪੰਜਾਹ ਮੈਟ।
ਠੀਕ ਹੈ।
ਬਾਕੀ ਦੂਆ ਮੈਟ ਪਿਆ ਆਪਣਾ।
ਬਾਈ ਕਿਸੇ ਨੇ ਸਮਾਨ ਲੈਣਾ ਹੋਵੇ ਮੈਟ ਲੈਣੇ ਹੋਵੇ ਉਹਦੇ ਸੀਲਿੰਗਾਂ ਪਈਆਂ ਬਾਈ ਗੱਲ ਨਾ ਬਾਈ ਦਾ ਮੈਂ ਤੁਹਾਨੂੰ ਨੰਬਰ ਪਹਿਲਾਂ ਸਟਾਰਟਿੰਗ 'ਚ ਪੜ੍ਹਾਇਆ ਉੱਪਰ ਵੀਡੀਓ ਬਾਈ ਦਾ ਕਰਕੇ ਸੰਪਰਕ। ਕੁਰਸੀਆਂ ਲੈਣੀਆਂ ਹੋਈਆਂ ਜਿੰਨੀਆਂ ਲੈਣੀਆਂ ਅਗਲੇ ਕੇ ਗੱਲਬਾਤ ਕਰਕੇ ਆਏ ਨਾ। ਇਹ ਕਿਹੜਾ ਪਿੰਡ ਡਹਿਰ ਆ?
ਡਹਿਰ ਪਿੰਡ।
ਹਾਂ ਡਹਿਰ ਪਿੰਡ ਹੈ ਬਾਈ ਇਹ।
ਗਰਾਊਂਡ ਦੇ ਸਾਹਮਣੇ ਦੁਕਾਨ
ਵੀ ਗਰਾਊਂਡ ਦੇ ਸਾਹਮਣੇ ਆ ਗਰਾਊਂਡ ਦੇ ਸਾਹਮਣੇ। ਵੀ ਇਹਦੇ ਸਾਹਮਣੇ ਦੁਕਾਨ ਆ ਬਾਈ ਦਾ ਸੰਪਰਕ ਕਰ ਲਿਓ। ਵੀ ਹੁਣ ਅਸੀਂ ਲੈਣ ਆਏ ਵੇ ਸਾਨੂੰ ਕਿਹੜੇ ਦੇਣੇ ਜੋ ਪਰ ਲੀਆਂ?
ਹਾਂ ਜੀ ਉਹ ਪਰਲੀਆਂ ਤੁਹਾਡੀਆਂ।
ਕੱਢ ਦੋ ਫਿਰ ਜਾ ਉਹਨੇ ਕੱਢ ਵੀ ਆਪਣੀ ਕੁਰਸੀਆਂ।
ਕੱਢ ਲਓ ਦੇਖ ਕੇ ਜਿੰਨੇ।
ਉਹ ਪਰਦੇ ਦੇਖੋ ਪਰਦੇ ਕਿਹੜੇ?
ਕੱਢ।
ਪੜਦੇ ਹਾਂ ਮੈਂ ਵੇਚਣੇ
ਲਿਆ।
ਪਰਦੇ ਵੀ ਦੇਖ ਲਈਏ ਮੜੇ ਬਾਈ ਹੁਣ ਪਹਿਲਾਂ ਜਿਹੜੀ ਚੀਜ਼ ਦੇਖਣੀ ਹੈ ਆਹ ਤਾਂ ਪਿੰਡੇ ਰੱਖਿਆ ਦਾ ਗਿੰਦੇ ਨੇ। ਗਿੰਦੇ ਨੂੰ ਪੁੱਛਿਆ ਤਾਂ ਉਹਦਾ ਬਾਈ ਨੂੰ ਫੋਨ ਕਰ ਰਿਹਾ
ਪੜਦਾ ਸੱਟ ਆ ਜੀ ਪੂਰੀ ਵੀਡੀਓ ਪਾਉਣੀ ਵੀਡੀਓ ਪਾ ਦਿੰਦਾ ਮੈਂ।
ਹਾਂ ਵੀਡੀਓ ਵੀ ਦੇ ਦੀ ਸਾਨੂੰ।
ਵੀਡੀਓ ਮਿਲ ਜੂਗੀ
ਪਰ ਤੁਹਾਡੇ ਪਾਸ ਦੂਜੀ ਤਰ੍ਹਾਂ ਬਣੀ ਹੁੰਦੀ ਸਿੱਧੇ ਫੋਨ ਕਰ ਨਾ।
ਨਾ ਫੋਨ ਤਾਂ ਦੂ- ਦੂਜੇ ਦੀ ਬਣੀ ਪਈ ਆ।
ਠੀਕ ਹੈ।
ਆਹ ਸਾਹਮਣੇ
ਉਹ ਨਹੀਂ ਕਰਦਾ ਆ ਰੰਗ ਇਹ ਸਾਈਡ ਪਰ ਆ ਵੀਰੇ
ਇਹ ਸਾਈਡ ਵਾਲਾ ਕਿ ਉੱਪਰ ਵਾਲਾ ਆ ਸਾਈਡ ਵਾਲਾ
ਇਹ ਪੜਦਾ
ਹਾਂ ਪੜਦਾ
ਉੱਪਰ ਵਾਲਾ ਚਿੱਟਾ ਬਾਈ।
ਹਾਂ ਠੀਕ ਹੈ। ਠੀਕ ਹੈ। ਨਹੀਂ ਵਧੀਆ ਕਲਰ
ਨਾ ਉੱਪਰ ਪ੍ਰਿੰਟ ਹੋਊਗਾ।
ਪ੍ਰਿੰਟ ਹਾਂ ਬਾਈ ਹੈ ਪਿਆ ਬਾਈ
ਹਾਂ ਹਾਂ। ਇੱਕ ਆਹ ਕਲਰ ਇਹਦੇ ਨਾਲ।
ਅੱਛਾ
ਇਹ ਦੋ ਕਲਰ ਆ।
ਅੱਛਾ ਇੱਕ ਪੜਦਾ ਦੂਆ ਇੱਕ ਦੂਆ।
ਹਾਂ।
ਡਿਜ਼ਾਈਨ ਬਣ ਜਾਂਦਾ। ਪਿੰਕ
ਲੱਗ ਰਹੀ ਹੈ
ਠੀਕ ਹੈ ਕਲਰ ਇਹ ਵਧੀਆ।
ਪੜਦੇ ਬਹੁਤ ਸਾਫ
ਹਾਂ ਨਹੀਂ ਠੀਕ ਹੈ ਵਧੀਆ।
ਪਰਦੇ ਸਾਫ ਆ ਊਂ ਗੰਦੇ ਵੀ ਹੈ ਨਹੀਂ ਬਾਈ।
ਹਾਂ।
ਗੰਦੇ ਨਹੀਂ ਨਾ ਪਾਟਿਆ ਹੋਇਆ ਬਾਈ ਕੋਈ।
ਹੂੰ, ਠੀਕ ਹੈ।
ਕੋਈ ਇਦਾਂ ਦਾ ਕੋਈ ਨਹੀਂ ਹੈਗਾ ਕਹਿਣ ਦਾ ਮਤਲਬ ਆਹ ਸੀਲਿੰਗ ਪਈ ਹੈ।
ਆ ਡਿਜ਼ਾਈਨ ਵਾਲੀ ਆ ਫੁੱਲ ਵਾਲੀ
ਹੂੰ ਠੀਕ ਪ੍ਰਿੰਟ ਸੀਲਿੰਗ
ਆ ਭਾਈ
ਠੀਕ ਹੈ। ਇਹਦਾ ਸੀਲਿੰਗ ਦਾ ਰੇਟ ਰੂਟ ਦਾ ਕੁਛ ਹਿਸਾਬ ਕਿਤਾਬ?
ਇਹਦਾ ਆਪਾਂ ਨੇ ਉੱਕਾ ਪੁੱਕਾ ਹੀ ਦੇ ਦੇਣਾ। ਰੇਟ ਆ ਲੋਕ ਭਰ ਦਿੰਦੇ ਰੇਟ ਤਾਂ ਅਗਲੇ ਨੇ।
ਆ, ਠੀਕ ਹੈ ਠੀਕ ਹੈ।
ਠੀਕ ਨੀ ਇਹ ਪੰਡਾਲ ਦਾ ਉੱਕਾ ਪੁੱਕਾ ਹੀ ਆਪਾਂ ਨੇ 33000 ਦਾ ਦੇ ਦੇਣਾ ਸਾਰੇ ਹੀ।
ਠੀਕ ਹੈ। ਕਿੰਨੀਆਂ ਸੀਲਿੰਗਾਂ ਕਹੇ ਤੁਸੀਂ?
ਇਹ 12 ਸੀਲਿੰਗਾਂ ਹੋ ਗਈਆਂ 10 ਜਿੰਨਾ ਵੀ ਹੋਇਆ ਮਾਲ।
ਆ ਠੀਕ ਠੀਕ ਹੈ।
ਠੀਕ ਨੀ ਜਿੰਨਾ ਵੀ ਕੁਰਸੀ ਕਵਰ ਗਿਣ ਕੇ ਜਿੰਨਾ ਵੀ ਅਸੀਂ ਕਿਆ ਕਰਨਾ ਰੱਖ ਕੇ ਇਹ ਪੋਲ
ਠੀਕ ਹੈ।
ਹਾਂ
ਹੂੰ, ਠੀਕ ਹੈ।
ਕਵਰ ਜੋ ਵੀ ਕੁਝ ਸਭ ਕੁਝ ਦੇ ਦੇਣਾ।
ਹਾਂ
ਠੀਕ ਹੈ ਜੀ ਠੀਕ ਹੈ।
ਦੇਖੀਏ ਬਾਈ ਆਪਾਂ ਆਪਣਾ ਫਿਰ ਸਿਸਟਮ
ਹੂੰ।
ਲੋ ਬਾਈ ਜੀ ਪੜਦੇ ਯਾਰ ਉੱਪਰ ਸੀਲਿੰਗ ਆ ਔਰ ਕੁਰਸੀ ਵਿਕਾਊ ਹੈ ਮੈਟ ਹੈ ਵਿਕਾਊ।
ਨਾ ਵੀ ਨਿਕਲਦੀ ਆ ਕੋਈ ਮਾਲ ਲੱਗੇ ਤੇ ਘਟਦਾ ਵੀ ਹੁੰਦਾ ਨਾ।
ਹਾਂ ਮੈਟ ਹੈ ਵਿਕਾਊ। ਹਾਂਜੀ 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 ਇਹ ਤਾਂ ਹੈਗਾ।
ਕੀ ਕਹਿੰਦੀ ਆਪਾਂ ਕੁਰਸੀ ਇਹ ਚਲਾ ਹੁਣ ਮੇਰੇ ਕੋਲ।
ਚੱਲ ਤੂੰ ਦੇਖ ਕੱਢ ਕੇ।
ਸਾਫ ਆ ਗਈ ਮੈਂ ਕਹਿੰਦਾ ਆ ਦੇਖ ਲੈ ਤੂੰ ਠੀਕ ਹੈ।
ਹਾਂ ਇਹ ਵੀ ਲੈ ਲੈ।
ਹਾਂ।
ਠੀਕ ਹੈ।
ਉਹ ਵੀ ਸਾਰੀ ਨਵੀਂ ਆ।
ਉਹ ਬਾਈ ਠੀਕ ਹੈ?
ਹੈ ਓਕੇ ਬਾਈ ਓਕੇ ਯਾਰ ਟੈਂਟ ਪਾ ਲੈਣਾ ਮੋਟਰਸਾਈਕਲ ਤੇ ਢੋਲਿਆ ਕਰਨਾ
ਗਿਰਦੇ ਤਾਂ ਨਹੀਂ? ਹੈ ਕੰਮ ਠੀਕ ਹੈ।
ਹਾਂ ਗੱਡੀ ਤੇ ਲੋੜ ਹੀ ਨਹੀਂ ਪਿਆ ਕਰਨੀ।
10 ਕੁਰਸੀਆਂ ਬਾਈ ਮੋਟਰਸਾਈਕਲ 'ਤੇ ਲੱਦ ਲਈਆਂ। ਇੱਧਰ ਕਰ ਲੈ ਬਾਈ ਦੂਜੀ ਸਾਈਡ ਲੈ ਬਾਈ ਆ ਵੀ ਅਸੀਂ ਬਾਈ ਨੂੜਤੀ ਇੱਕ ਵਾਰ।
ਹਾਂ ਹਾਂ, ਹਥਿਆਰ ਕਹਿੰਦੇ ਵੀ ਕੰਮ ਕੋਈ ਵੀ ਕਰਨਾ ਹਥਿਆਰ ਕੋਲ ਹੋਣਾ ਚਾਹੀਦਾ ਪਹਿਲਾਂ ਪੂਰਾ।
ਰਸ ਉਹੀ ਕੰਮ ਹੈ।
ਹਾਂ ਮੈਨੂੰ ਪਤਾ ਵੀ ਰੱਸੀਆਂ ਦੀ ਲੋੜ ਪੈਣੀ ਆ।
ਉਦਾਂ ਨਹੀਂ ਤੇ ਜਾਣੀਆਂ।
ਬੰਦਾ ਉਹਨਾਂ ਕਿੱਥੇ ਜਾਣੇ ਤੇ ਉੱਥੋਂ ਤਾਂ ਹਿੱਲੀ ਜਾਣਾ ਇਹਨਾਂ ਨੇ ਹੁਣ ਇਹ ਤਸੱਲੀ ਕੇ ਬੰਨ ਹੋ ਗਏ ਜਿੱਥੇ ਮਰਜ਼ੀ ਲੈ ਜਾ ਇਹਨਾਂ ਨੂੰ ਸਮਝਿਆ
ਇਹ ਤਾਂ ਹੈ। ਬਾਈ ਦੇਖ ਲੈ ਵੀ ਜਿੰਨੇ ਪੈਸੇ ਬਾਈ ਘਟੇਗਾ ਤਾਂ ਨਹੀਂ।
ਹੈ ਘਟਿਆ ਨਹੀਂ ਹੈਗਾ।
ਘਟਿਆ ਤਾਂ ਨਹੀਂ।
350 ਰੁਪਏ ਕੁਰਸੀ ਲਾਈ ਹੈ। ਕਹਿੰਦਾ 350 ਲੈਣਾ ਮੈਂ 3300 ਪਾ ਦੇਵਾਂ।
ਹਾਂ।
ਕਹਿੰਦਾ ਨਹੀਂ।
ਮੰਨਿਆ ਨਹੀਂ ਘੱਟ ਨੂੰ।
ਕਹਿੰਦਾ ਮੇਰੀਆਂ ਜਦੋਂ ਵਿਕਣੀਆਂ 50 ਇਕੱਠੀਆਂ ਵਿਕਣੀਆਂ ਕਹਿੰਦਾ ਫਿਰ ਇਹਨਾਂ ਇਕੱਠੀਆਂ ਚੱਕਦਾ। ਕਹਿੰਦਾ ਮੈਂ 10 ਮੰਨਦਾ ਨਹੀਂ ਦੇਣੀਆਂ। ਕਹਿੰਦਾ ਮੈਨੂੰ ਧਿੰਦੇ ਦਾ ਜ਼ੋਰ ਗਿੰਦੇ ਦਾ ਜ਼ੋਰ ਪੈ
ਅੱਛਾ ਗਿੰਦੇ ਦਾ ਜ਼ੋਰ ਪੈ ਗਿਆ। ਚੱਲ।
ਹਾਂ ਅਸੀਂ ਵੀ ਜ਼ੋਰ ਗਿੰਦੇ ਬਰੇ ਪਾਤਾ ਵੀ ਮੋਟਰ ਪਰ ਲੋਡ ਪੈਂਦੀ ਰਹਿੰਦੀ ਹੈ। ਉਹ ਕੁਰਸੀਆਂ ਕਹਿੰਦੇ ਟੁੱਟ।
ਆਪਣਾ ਦੱਸ ਕੇ ਸਰ ਜਾਣਾ।
ਹਾਂ ਜੱਗੇ ਨੂੰ ਫੋਨ ਕਰਦੇ ਵੀ ਠੰਡਾ ਪਿਲਾਉਣਾ ਆ ਜਾ ਬਾਈ ਉੱਥੇ। ਪਾਰਟੀ ਕਰਨੀ ਕੁਰਸੀਆਂ ਨਹੀਂ ਕਰ ਸਿੱਧੀ ਗੱਲ ਹੈ।
ਓ!
ਠੀਕ ਹੈ?
ਨਾ ਨਾ ਠੀਕ ਹੈ।
ਹਾਂ।
ਚੀਜ਼ ਬਣ ਗਈ ਆ।
ਨਾਲੇ ਕੁਰਸੀਆਂ ਦਾ ਉਦਘਾਟਨ ਹੋ ਜਾਊਗਾ।
ਹਾਂ।
ਨਾਲੇ ਪਾਰਟੀ ਹੋ ਜਾਊਗੀ
ਭਾਈ ਵਧੀਆ ਚੀਜ਼ ਹੈ। ਹਾਂ ਨਹੀਂ ਇਹ ਦੁਨੀਆ ਤਾਂ ਨਹੀਂ ਲਈਆਂ ਗੱਦੀਆਂ ਵਾਲੀਆਂ ਵੀ ਤੁਹਾਨੂੰ ਪਤਾ ਮੀਂਹ ਮੂੰਹ ਪਏ ਤੇ ਥੋੜਾ ਖਰਾਬ ਹੋ ਜਾਂਦਾ ਏ। ਬਾਹਰ ਪਈਆਂ ਰਹਿੰਦੀਆਂ ਇਹਨਾਂ ਨੂੰ ਕੋਈ ਫਰਕ ਨਹੀਂ। ਭਾਈ ਆਪਾਂ ਨੂੰ ਗੱਦੀ ਵਾਲੀਆਂ ਲੋੜ ਨਹੀਂ ਤੀ ਹੈਗੀਆਂ।
ਹਾਂ ਗੱਡੀ ਵਾਲੇ ਮਿਲਦੀਆਂ ਨੇ ਗੱਡੀ ਵਾਲੇ ਬਾਈ ਭੇਜ ਜਾਣੇ ਤੇ ਫਿਰ ਲੋੜ ਨਹੀਂ ਆ ਮੀਂਹ ਚ ਚੱਕ ਹੁੰਦੀਆਂ ਹੈਗੀਆਂ ਹਾਂ ਗਾਨੇ ਵਾਲੀਆਂ ਪਈਆਂ ਸਾਡੇ ਕੋਲ ਕੋਈ ਬਾਹਰ ਰਹਿ ਜਾਂਦੇ ਆ।
ਲੋੜ ਨਹੀਂ ਦੀਆਂ ਕਿਉਂਕਿ ਸਾਡੇ ਬਾਹਰ ਰਹਿ ਜਾਂਦੀਆਂ ਪਈਆਂ।
ਪਤਾ ਨਹੀਂ ਨਾ ਮੀਂਹ ਦਾ ਕਦ ਆ ਜਾਵੇ। ਹੁਣ ਇਹਦਾ ਸਾਨੂੰ ਕੋਈ ਚੱਕਰ ਨਹੀਂ ਹੈਗਾ।
ਇਹੀ ਲੋਟ ਹੈ। ਇਹੀ ਲੋਟ ਹੈ।
ਇਹ ਤਾਂ ਇੱਕ ਵਾਰ ਮਾੜੀ ਧਰਤੀ ਗੱਲ ਲਾ ਦੇ ਛੱਡ ਦੇ ਪਾਣੀ ਝੜ ਜਾਏਗਾ ਨਾ ਫਿਰ ਬਹਿ ਜਾ ਆਪਣਾ ਉੱਪਰ।
ਉਹ ਬਾਈ ਜੇ ਕੋਈ ਆਉਂਦਾ ਤਾਂ ਹੈ ਨਹੀਂ ਤਾਂ ਹੁਣ ਮਾਲ।
ਹੈ ਹੀ ਨਹੀਂ ਓਕੇ ਆ ਬਾਤਾ ਬਾਕੀ ਇਹ ਹੈ ਵੀ ਇਹਦੀ ਜੇ ਬੈਟ ਟੁੱਟਦੀ ਹੈ ਜਦ ਮਰਜ਼ੀ ਨਵਾਰ ਕੇ ਬੁਣ ਲੈ।
ਸਟਾਕ ਮੁੱਕਿਆ ਵਾ ਤਾਂ ਆਪਣਾ। ਜਾਂ
ਨਵਾਰ ਕੇ ਲਈ ਬੁਣਨੇ ਇਹਦੇ ਵਿੱਚ ਪਲਾਈ ਲਾ ਦੇ। ਇਹਦਾ ਹੱਲ ਹੈਗਾ।
ਜੇ ਲੱਤ ਵਿੰਗੀ ਹੁੰਦੀ ਵੈਲਡ ਕਰਾ ਦੇ।
ਵੈਲਡ ਕਰਾ ਦੇ। ਵੀ ਤੂੰ ਇਹਦੇ ਪਲਾਸਟਿਕ ਦਾ ਰਹਿ- ਪਲਾਸਟਿਕ ਦਾ ਟੁੱਟ ਕੇ ਵੱਜਣ ਦਾ ਡਰ ਤਾਂ ਸੱਟ।
ਹਾਂ ਉਹ ਬੰਦਾ ਲ-
ਸਾਫ਼ ਕੁਰਸੀ ਟੁੱਟ ਗਿਆ ਨਵੀਆਂ ਕੁਰਸੀ ਟੁੱਟੀਆਂ ਇੱਕ ਦੋ ਸਾਡੇ ਬਾਅਦ ਕਿਉਂ ਅਗਲਾ ਬੈਠ ਕੇ ਪੈਰ ਲਾ ਲੈਣਾ ਮੰਜੇ ਨੂੰ।
ਟੁੱਟੀਆਂ ਬਾਈ ਟੁੱਟੀਆਂ। ਉਹ ਹਾਂ ਉਹ ਤਾਂ ਹੈ ਜੀ।
ਇਹ ਲੱਤਾਂ ਪਰ ਆ ਜਾਂਦਾ ਵਜਨ ਫਿਰ ਟੁੱਟ ਜਾਂਦੀ ਪਲਾਸਟਿਕ ਦੀ ਨਹੀਂ ਚੱਲਦੀ ਹੁਣ ਪਲਾਸਟਿਕ ਦਾ ਪਤਾ ਹੀ ਖਰਾਬ।
ਬਾਕੀ ਭਾਈ ਤੂੜੀ ਵੀ ਬਣਦੀ ਹੈ ਮਸ਼ੀਨਾਂ ਮਾਰੋ ਮਾਰ ਚੱਲਦੀਆਂ ਇੱਧਰ। ਉਹ ਭਾਈ ਓ ਰੇਲਾ ਬਣਾ ਦੇ। ਭਰਦੇ ਭਰਦੇ। ਮਸ਼ੀਨਾਂ ਰੇਲਾ ਬਾਈ ਦਸੰਬਰ ਤੱਕ ਹੀ ਚੱਲੀ ਜਾ।
ਚੱਲੀ ਜਾਣੇ ਆ ਪਰ ਹੁਣ ਤੂੜੀ ਨਹੀਂ ਬਣਦੀ ਹੈਗੀ।
ਕਿਹੜਾ ਮਹੀਨਾ ਆ ਗਿਆ ਦਿਲ
ਹਾਂ ਤੂੜੀ ਖਰਾਬ ਆ ਤੇ ਮੀਂਹ ਨੇ ਖਰਾਬ ਕਰਤਾ ਕੰਮ ਐ ਵੀ ਰੌਲਾ ਹੀ ਬਹੁਤ ਪਾਇਆ ਵਾ ਵੀ ਤੂੜੀ ਬਣਾਉਣੀ ਨਹੀਂ ਬਣਾਉਣੀ ਰੇਟ ਬਹੁਤ ਆ ਪਰ ਉਹਦਾ ਆਪੇ
ਆਪੇ ਲੋਡ ਕਰਤਾ ਬਾਈ ਤੂੜੀ ਦਾ ਹੁਣ ਰੇਟ ਵੀ ਵਧ ਗਿਆ। ਦਸੰਬਰ ਮਹੀਨਾ ਠੰਡ ਦਾ ਬਾਈ। ਦਸੰਬਰ ਕੇ ਹੋ ਗਿਆ ਤਾਂ ਦੇਖ ਲਓ ਕਿਹੜਾ ਮਹੀਨਾ ਹੋ ਗਿਆ। ਹੁਣ ਨੂੰ ਖੇਤ ਵਾ ਕੇ ਵਿਹਲੇ ਹੋ ਜਾਂਦੇ ਹਲੇ ਵੀ ਵਾਹੀ ਜਾਂਦੇ ਲੋਕ। ਲਓ ਜੀ ਬਾਈ ਆ ਗਏ ਕੁਰਸੀਆਂ ਮੋਟਰ ਵੱਲੋਂ।
ਲਾਇਓ ਬਾਈ ਕਹਿੰਦਾ ਪਹੁੰਚੇ ਗਏ ਹੌਲੀ ਹੌਲੀ ਆ
ਤੰਗ ਤਾਂ ਨਹੀਂ ਹੋਇਆ ਬਾਈ? ਫੇਰ ਤਾਂ ਠੀਕ ਹੈ।
ਐਸੀ ਦਾ ਹੁਣ ਹੀ ਢਾਸਣਾ ਹੀ ਲੱਗ ਗਿਆ ਨਾ ਪਿੱਛੇ ਢਾਸਣਾ ਦੇ ਪਰੇ ਲੱਗ ਗਿਆ ਹਿੱਲਿਆ ਜਿਹੜਾ ਬੰਨੋ ਬਾਤ ਆਪਾਂ ਨੇ ਬੰਨ ਲਈ ਨਾ ਵਧੀਆ।
ਹਾਂ ਸੈਟਿੰਗ ਸਹੀ ਤੀ। ਹੂੰ।
ਜੇ ਹਿੱਲਣ ਲੱਗ ਜਵੇ ਕਈ ਵਾਰ ਰੇੜਾ ਸਾਡਾ ਦੂਆ ਦੇਖ ਲਿਆ ਕਿਤੇ ਗਿਰਨ ਲੱਗ ਗਿਰੀ ਜਾਂਦਾ।
ਹੂੰ।
ਤਾਂ ਕਰਕੇ ਉਹਨੇ ਸੈੱਟ ਰਹੀ ਨਾ
ਹੁਣ ਬਾਈ ਮੋਟਰ ਪਾ ਗਈਆਂ ਹੁਣ ਵਿਹਲੇ।
ਹਾਂ।
ਟਿਕਾਣੇ ਮਾਲ ਆ ਗਿਆ ਹੁਣ।
ਹੁਣ ਆ ਗਿਆ ਟਿਕਾਣੇ। ਇਹ ਲੈ ਜਾ ਆ ਗਿਆ ਭਾਈ।
ਲੈ ਭਾਈ।
ਕਿੰਨੀਆਂ ਤਾਂ ਹੈ ਨਹੀਂ ਕਿਸੇ ਪਾਸੇ।
ਨਾ ਨਾ।
ਬੰਨ ਹੋ ਗਿਆ ਸੈੱਟ ਮੈਨੂੰ ਪਹਿਲਾਂ ਆਇਆ ਤਾਂ ਵੀ ਦਸ ਨਾ ਉੱਚੀਆਂ ਜ਼ਿਆਦਾ ਹੋ ਜਾਵੇ ਥੋੜੀ ਜਿਹੀ ਰਹਿ ਗਏ ਕੰਮ।
ਵਜਨ ਤਾਂ ਨਾ ਬਾਈ।
ਸੈੱਟ ਵਿੱਚ ਪੈ ਗਈਆਂ
ਇੱਕ ਦੂਜੇ ਦੇ ਵਿੱਚ ਪੈ ਗਈਆਂ ਨਾ। ਜੇ ਕਿਤੇ ਦੂਈਆਂ ਹੁੰਦੀਆਂ ਜਿਹਾ ਪਲਾਸਟਿਕ ਵਾਲੀਆਂ ਵੀ ਇੱਕਣੀਆਂ ਆਂਦੀਆਂ ਉਹ ਗੋਲ ਨਹੀਂ ਤੀ ਆਉਣੀਆਂ।
ਉਹ ਗੋਲ ਨਹੀਂ ਗਏ
ਹੂੰ। ਬਾਕੀ ਹੁਣ ਬਾਈ ਦਿਖਾਉਂਦੇ ਤੁਹਾਨੂੰ ਖੋਲ ਕੇ ਲਾ ਕੇ ਸੈਟਿੰਗ ਜੀ ਵੀ ਕਿਆ ਕਹਿੰਦੇ ਆ।
ਅਰੇ ਅਸੀਂ ਸੀਲਿੰਗ ਦਾ ਸੌਦਾ ਕਰਦੇ ਤੇ ਉਹ ਇਕੱਠਿਆਂ ਦੇਣੀਆਂ ਕਹਿੰਦਾ ਮੈਂ
ਹਾਂ। ਰਹਿ ਗਈ ਸੀਲਿੰਗ ਉਹ ਵੀ ਮਿਲ ਜਾਣੀ।
ਇੱਕ ਨੂੰ ਮੰਨਿਆ ਨਹੀਂ ਹੈਗਾ ਉਹ।
ਹਾਂ।
ਜੇ ਮਿਲੀ ਨਾ ਇੱਕ ਫਿਰ ਉਹ ਪੁਰਾਣੀ ਉਹ ਮਿਲਣੀ ਆ ਸਾਨੂੰ। ਇਹ ਇੱਥੇ ਬੰਨ ਹੋ ਜਾਵੇ ਉਹ ਦਰਖਤਾਂ ਦਾ ਬੰਨ ਹੋ ਜਾਵੇ ਰੱਸੀਆਂ ਦਾ ਫਿਰ ਉੱਪਰ ਦੇ ਜਾਨਵਰਾਂ ਦੇ ਬਿੱਠਾਂ ਬੁੱਠਾਂ ਦਾ ਨਹੀਂ ਫਿਕਰ ਹੈਗਾ।
ਬਿੱਠਾਂ ਗਿਰਦੀਆਂ। ਹੂੰ ਉਹ ਤਾਂ ਹੈ ਜੀ। ਦੇਖਦੇ ਆ ਬਾਈ ਕਰਦੇ ਹੀਲਾ ਕਿਸੇ ਟੈਂਟ ਵਾਲੇ ਨੂੰ ਮਿਲਦੇ ਆ। ਨਵੀਂ ਤਾਂ ਬਾਈ ਮਹਿੰਗੀ ਹੋਊਗੀ।
ਨਵੀਂ ਤਾਂ ਮਹਿੰਗੀ ਹੋਊਗੀ। ਨਵੀਂ ਦੀ ਉਹਦੇ ਲੋੜ ਵੀ ਨਹੀਂ ਨਾ ਹੈਗੀ ਸਾਨੂੰ।
ਹੂੰ ਅਸੀਂ ਕਿਹੜੇ ਐਡਾ ਕੰਮ ਲੈਣਾ।
ਹਾਂ ਨਵੀਂ ਦੀ ਅੱਧੀ ਠੀਕ ਹੈ ਕੋਈ ਨਹੀਂ ਗਿਰਦੀ ਨਹੀਂ ਹੈਗੀ।
ਬਾਈ ਮੈਂ ਖੋਲਤੀ ਇੱਧਰ ਵੀ।
ਮੈਂ ਤਾਰ ਦੇਣੇ ਉੱਪਰ ਤੇ ਮੈਨੂੰ ਇੱਧਰ।
ਕਿਤੇ ਉਹੀ ਕੰਮ ਨਾ ਹੋ ਜਾਵੇ ਦੇ ਲੈ ਮਿੱਠਾ ਪਾਣੀ ਪੀਤਾ ਪਿਆ ਏ।
ਨਹੀਂ ਨਹੀਂ। ਸਾਰਾ ਹੁਣ ਠੀਕ ਹੈ ਸੌਦਾ ਸਾਡਾ। ਵਧੀਆ ਦੀਆਂ ਕੁਰਸੀਆਂ ਜਿਹੜੀਆਂ ਹੋਰ ਵੀ ਪਈਆਂ ਦੀਆਂ ਉਹਦੀਆਂ ਉਹ ਵੀ ਵਧੀਆ ਦੀਆਂ ਇਹ ਨਹੀਂ ਹੈਗਾ ਵੀ ਅਸੀਂ ਛਾਂਟ ਕੇ ਲਿਆਂਦੀਆਂ ਪੱਧਰ ਦੀ ਸਮਝ ਚੱਕ ਲੈਂਦੇ ਹਾਂ ਇੱਕ ਅੱਧੀ
ਹਾਂ ਠੀਕ ਹੈ। ਬਾਈ ਜੇ ਊਂ ਕੁਰਸੀਆਂ ਲਈਏ ਇਹ ਨਵੀਂ ਮਹਿੰਗੀ ਹੋਣੀ ਇਹ।
ਨਵੀਂ ਮਹਿੰਗੀ ਹੋ ਗਈ
ਘੱਟੋ ਘੱਟ 800 ਰੁਪਏ ਦੀ ਹੋਣੀ ਮੇਰੇ ਹਿਸਾਬ ਨਾਲ। ਵੀ ਲੋਹਾ ਵੀ ਲੱਗਿਆ ਪਿਆ।
ਲੈ ਆਓ ਬਾਈ
ਉਹ ਬੰਦੇ ਲੱਭਣੇ ਬਹਿ ਕੇ ਦੇਖੋ।
ਬੰਦੇ ਲੱਭਣੇ ਆ।
ਬਾਈ।
ਸਹੀ ਪੈ ਤਾਂ ਵਿੱਚ
ਕੱਲ ਚਾਹੀਦੀ ਹੈ ਸਾਨੂੰ। ਕੱਲ ਹੋ ਗਏ ਲੇਟ
ਕੱਲ ਮਿਲਿਆ ਨਹੀਂ ਹੈਗੇ ਮੈਂ ਤਾਂ ਬਹੁਤ ਫੋਨ ਕਰੇ।
ਹਾਂ। ਉਹ ਬਾਈ ਕਹਿੰਦਾ ਵੀ ਮੇਰਾ ਥੋੜਾ ਟੈਂਟ ਦਾ ਕੰਮ ਕਰਕੇ ਬਿਜੀ ਰਹਿੰਦਾ।
ਕਿਹਾ ਵੀ ਤਾਂ ਕੱਲ ਪਹਿਲਾਂ ਵੀ ਲੈਣ ਜਾਣਾ।
ਹੂੰ
ਉਹ ਕਹਿੰਦਾ ਥੋੜਾ ਜਿਹਾ ਕੰਮ ਉਲਝਿਆ ਹੋਇਆ।
ਵੀ ਬਿਜੀ ਰਹਿੰਦਾ ਮੈਂ।
ਬਿਜੀ ਰਹਿੰਦਾ ਕਹਿੰਦਾ ਮੇਰਾ ਫੋਨ 'ਤੇ ਕੰਮ ਜ਼ਿਆਦਾ ਚੱਲਦਾ।
ਹੂੰ।
ਇੱਕ ਫਿਰ ਉਹ ਚੌਲਾ ਚੂਲਾ ਦਾ ਗੇੜੇ ਲਾਉਣ ਲੱਗ ਗਿਆ।
ਟੈਂਪੂ ਹੈ ਨਾ ਫਿਰ ਕਿਰਾਇਆ ਕਰਦਾ ਹੁਣ।
ਹਾਂ
ਯਾਰ ਭਾਈ ਖਾਸੀ ਹੋ ਗਈਆਂ। ਲੈ ਇੱਕ ਨਾ ਮਰਜੀ ਛੋਟਾ ਪ੍ਰੋਗਰਾਮ ਮੋਟਰ 'ਤੇ ਚੱਲੇ।
ਕਿਹੜਾ ਮਰਜੀ ਕਹਿੰਦਾ।
ਹੋਰ? ਬਾਕੀ ਬਾਈ ਉਹ ਥੋੜੇ ਜਿਹੇ ਕਹਿੰਦਾ ਵੀ ਨਟ ਜੇ ਢਿੱਲੇ ਹੋਏ ਆ ਨਟ ਕੱਸ ਲਿਓ।
ਇਹਨਾਂ ਦੇ ਨਾਲ ਜਦ ਤੈਨੂੰ ਪਤਾ ਵੀ ਚੀਜ਼ ਚੱਲਦੀ ਹੈ ਫਿਰ। ਨੜ ਤਾਂ ਢਿੱਲੇ ਹੋ ਜਾਂਦੇ ਆ।
ਹਾਂ ਬੈਠ ਕੇ।
ਲੈ
ਲੈ ਬਾਈ ਪਾਸ ਆ।
ਹੈਂ?
ਠੀਕ ਹੈ।
ਲੈ ਹੁਣ ਸੈੱਟ ਹੈ।
ਸੈੱਟ ਨਾ ਉੱਚਾ ਨਾ ਨਹੀਂ ਮੈਂ ਬਹੁਤਾ।
ਨਾ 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 ਉੱਚਾ। ਆਈ ਨੂੰ ਵੀ ਕਰਾਉਣਾ ਲੋਡ। ਇਹਦੀ ਲਿਆਉਂਦਾ ਮੈਂ ਨੁਆਰ ਜਾ ਕੇ।
ਇਹ ਅੱਛਾ।
ਇਹਦੇ ਪਾਵੇ ਇਹਨਾਂ ਨੇ ਵਢਾ ਦੇਣੇ।
ਇਹ ਰੈਡੀ ਕਰ ਦੇਣਾ ਵੀ।
ਹਾਂ ਇਹ ਫਿਰ ਨੀਵਾਂ ਕਰਦਾ ਥੋੜਾ ਜਿਹਾ ਉਹ ਗਬਲੇ
ਕਿਰਾਏ ਪਰ ਲੈਣੀ ਆ ਕੱਲ ਵਾਸਤੇ ਤਾਂ ਦੇਖ ਲੈ।
ਤੂੰ ਪਾਰਟੀ ਕਰ ਕੱਲ ਕੁਰਸੀਆਂ ਲਾਈਆਂ ਨਹੀਂ ਅੱਜ ਆਈਆਂ ਅੱਜ ਅੰਦਰ ਬਣਾਉਂਦੇ ਤੇਰਾ ਦੁਬਾਰਾ।
ਇਹ ਤੇਰੇ ਕਰਕੇ ਲਿਆਂਦੀ ਆ, ਤੂੰ ਕਰ ਬਾਈ ਕਿਹਦੇ ਵਾਸਤੇ ਲਿਆਂਦੀ ਇਹ
ਅੱਜ ਮਾਸੜ ਲਾਈਵ ਹੋਊਗਾ ਤੂੰ ਜਨਮ ਦਿਨ ਦਾ ਸਮਾਨ ਲਿਆ।
ਇਹ ਜੱਗੇ ਵਾਸਤੇ ਲੈਂਦੇ ਆ।
ਪਾਰਟੀ ਤੇਰੇ ਕੰਨੀ ਹੈ
ਜੱਗੇ ਇੱਕ ਲਿਆਉਣੇ ਆ ਕੱਲ ਤੇ ਕੱਲ ਅਸੀਂ ਲੇਟ ਹੋ ਗਏ ਜੱਗੇ। ਸਮਝ?
ਪੁਰਾਣੀ ਹੈ ਪੁਰਾਣੀ ਆ।
ਹੈ? ਯਾਰ ਪੁਰਾਣੀਆਂ ਹੀ ਤੀਆਂ ਉਹ ਨਵੀਆਂ ਲਿਆਉਣ ਦੀਆਂ।
ਤੇ ਪੁਰਾਣੀ ਟੈਂਟ ਵਾਲੇ ਦੇ।
ਟੈਂਟ ਵਾਲੇ ਤੇ ਪੁਰਾਣੀ ਦਾ ਸੌਦਾ ਕਰਕੇ ਲਿਆਏ ਆ।
ਇਹ ਕਿੱਥੇ ਮਿਲਦੀ ਇਹ
ਨਾ ਮਿਲਦੀ ਹੈ ਨਵੀਆਂ ਵੀ।
ਨਵੀਆਂ ਤਾਂ ਭਲਾ ਨਹੀਂ
ਨਵੀਆਂ ਨਾਲ ਨਹੀਂ ਹੈ ਹੁਣ ਪੁਰਾਣੀਆਂ ਕਿਆ ਦੱਸ ਇਹ ਚ ਪੁਰਾਣਾ
ਹੁਣ ਦੱਸ ਪੁਰਾਣਾ ਕਿਹਾ ਇਹਦਾ ਲੈ, ਬੈਂਤ ਵੀ ਨਵਾਂ ਪਿਆ।
ਉਹ ਤਾਂ ਕੁਛ ਨਹੀਂ ਪੁਰਾਣਾ
ਸਟੀਲ ਵਰਗੀ ਕੁਰਸੀ ਪਈ ਹੈ।
ਤੁਸੀਂ ਕਰੇ ਮੋਟਰ 'ਤੇ ਕੁਰਸੀਆਂ ਰੱਖੀਆਂ ਆਪਣੇ ਘਰ ਵੀ ਰੱਖੀਆਂ ਇਹ ਜੀਆਂ
ਹੋਰ ਇਹਦਾ ਨਿਬੜ ਗਿਆ?
ਹਾਂ ਰੇ ਬਈਆਂ ਦਾ ਨਹੀਂ ਪਤਾ ਮੈਂ ਤਾਂ ਗਿਆ ਵਾ ਤਾਂ 6 ਵਜੇ ਦਾ ਜੜਾਂ ਪੱਟਣ।
ਭਈਏ ਕਿੱਥੇ ਭੇਜਤੇ? ਭਈਏ ਆ ਕਰ ਲਿਆ ਮੈਂ ਨਾਲੇ।
ਕਿਹੜੇ?
ਜਿਹੜੇ ਰਣਜੀਤ ਸਿੰਘ ਦੇ ਆਉਂਦੇ ਆ।
ਹਾਂ ਇਹ ਠੀਕ ਆ।
ਠੀਕ ਆ।
400 500
500 ਨੂੰ ਹੈ ਸੁੱਕੇ ਪੱਕੇ ਆ ਫਿਰ।
ਹਾਂ।
ਉਹ ਤੇਰੇ 600 ਮੰਗਦੇ ਫਿਰ ਰੋਟੀ ਮੰਗਦੇ ਤੇ ਗੱਲ।
ਸਾਰੂ ਵੀ ਬਾਈ।
ਸਪਰੇ ਦਾ ਫਰਕ ਚੌਥੇ ਹੀ ਕਰੀਦੇ ਆਪਾਂ ਨੇ। ਐਸਾ ਦੁਬਾਰੇ ਚੱਲੇ ਵੇ ਆ। ਇਹਨਾਂ ਦੇ ਖੇਤ ਭਰਿਆ ਹੋਇਆ ਲੱਗਣ ਲੱਗ ਗਿਆ। ਆਹ ਦੇਖੋ। ਵੀ ਦੂਈ ਵੀ ਦੂਈ ਦੇ ਬਰਾਬਰ ਆ ਚੱਲੀ। ਇਹਨੂੰ ਲਾਉਂਦਾ ਹੁਣ ਕੱਲ੍ਹ ਕੋਲੋਂ ਪਾਣੀ ਇੱਕ ਵਾਰ, ਪਾਣੀ ਲਾ ਕੇ ਫੇਰ ਇਹਦਾ ਦਈਏ ਛਿੱਟਾ। ਬਾ ਫੇਰ ਤਿਆਰ ਹੈ। ਮੌਸਮ ਦੇ ਕੀ ਸੁਰ ਨਹੀਂ ਹੈਗਾ, ਪਾਣੀ ਲਾਉਣ ਨੂੰ ਵੀ ਜੀ ਨਹੀਂ ਕਰਦਾ ਵਿੱਚ। ਆਹ ਦੇਖੋ ਹੁਣ ਤਾਂ ਚਰੀ ਪੂਰੀ ਹੋ ਗਈ, ਜਾਂਦੀ ਵੱਧਦੀ ਰੇਹ ਛਿੱਟਾ ਲਾਇਆ ਵਾ ਇੱਕ। ਤਾਕਤ ਦੀ ਰੇਹ ਆਪਣਾ ਫੇਰ ਕਰ ਦੇਣੀ ਹੈ। ਮੱਕੀ ਕੱਲ੍ਹ ਬਾਜਰੇ 'ਚ ਰੇਹ ਪਾਇਆ ਜਾਂਦਾ ਤਾਂ ਜਿੱਥੇ ਵੀ ਦੇਖਦੇ ਸਪਰੇਅ ਕਰਕੇ ਕੱਦੀ। ਇਹ ਥੋੜ੍ਹਾ ਜਿਹਾ ਆਪਾਂ ਨਰਮ ਨੂੰ ਵਾਢਾ ਲਾ ਦੇਣਾ ਇਹਨੂੰ, ਵਾਢਾ ਲੱਗਿਆ ਫਿਰ ਇਹ ਦੁਬਾਰੇ ਫੁੱਟੂਗੀ। ਇਹ ਵਾਢਾ ਵਾਲੀ ਜਿਹੜੀ ਤੇ ਵੱਢ ਦੇ ਜਾਂਦੀ ਟਾਈਮ ਕਰ ਵਾਢਾ ਲਾਇਆ ਜਾਵੇ।
ਬਾਕੀ ਹੁਣ ਹਵਾ ਗਈ ਖੜ। ਬਾ ਹੁਣ ਦੇਖੋ ਕਿਹੜੇ ਹਿਸਾਬ ਨਾਲ ਗਰਮੀ ਹੋਣੀ ਹੈ, ਬਹੁਤ ਗਰਮੀ ਹੁੰਦੀ ਹੈ ਇਸ ਟਾਈਮ ਤੇ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਵੀ ਹੁਣ ਚੱਲੀਏ ਡਾਕਟਰ ਕੋਲ ਦਵਾਈ ਲੈਣ ਵਾਸਤੇ। ਕਰੀਏ ਆਰਾਮ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।